ਜਿੱਥੇ ਕਿ ਦਿਨੋ ਦਿਨੀ ਅੱਜ ਕੱਲ੍ਹ ਠੰਡ ਵੱਧਦੀ ਜਾ ਰਹੀ ਹੈ ਅਤੇ ਇਸ ਕੜਾਕੇ ਠੰਡ ਤੋਂ ਬਚਣ ਦੇ ਲਈ ਲੋਕਾਂ ਵੱਲੋਂ ਅਲੱਗ-ਅਲੱਗ ਤਰ੍ਹਾਂ ਦੇ ਪ੍ਰਯਾਸ ਕੀਤੇ ਜਾ ਰਹੇ ਹਨ, ਉੱਥੇ ludhiana ਦੇ ਵਿੱਚ ਵੀ ਅਲੱਗ-ਅਲੱਗ ਥਾਵਾਂ ਤੇ ਲੋਕਾਂ ਵੱਲੋਂ ਧੂਣੀ ਬਾਲ ਕੇ ਠੰਡ ਦੇ ਪ੍ਰਕੋਪ ਤੋਂ ਬਚਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਉੱਥੇ ਇਸ ਮੌਕੇ ਲੋਕਾਂ ਦਾ ਵੀ ਕਹਿਣਾ ਹੈ ਕਿ ਅਚਾਨਕ ਠੰਡ ਵਧਣ ਦੇ ਨਾਲ ਲੋਕਾਂ ਨੂੰ ਜ਼ਿਆਦਾ ਠੰਡ ਮਹਿਸੂਸ ਹੋ ਰਹੀ ਹੈ ਅਤੇ ਧੁੱਪ ਵੀ ਬਹੁਤ ਘੱਟ ਨਿਕਲ ਰਹੀ ਹੈ ਅਤੇ ਬਰਸਾਤ ਪੈਣ ਦੇ ਨਾਲ ਠੰਡ ਕੁਝ ਜ਼ਿਆਦਾ ਹੀ ਵੱਧ ਗਈ ਹੈ ਅਤੇ ਠੰਡ ਦੇ ਪ੍ਰਕੋਪ ਤੋਂ ਬਚਣ ਦੇ ਲਈ ਸਾਡੇ ਵੱਲੋਂ ਧੂਣੀ ਬਾਲ ਕੇ ਹੱਥ ਸੇਕੇ ਜਾ ਰਹੇ ਹਨ ਅਤੇ ਉੱਥੇ ਹੀ ਲੋਕਾਂ ਵੱਲੋਂ ਕਿਹਾ ਗਿਆ ਕਿ ਇਸ ਠੰਡ ਦੇ ਕਾਰਨ ਉਹਨਾਂ ਦੇ ਕੰਮਾਂ ਤੇ ਵੀ ਬਹੁਤ ਜ਼ਿਆਦਾ ਅਸਰ ਪਿਆ ਹੈ।
अ, जी, क्या नाम है आपका?
राजू सर नाम हैगा।
जी, जैसे दिन पर दिन ठंड बढ़ती जा रही है, क्या कहना चाहते हो?
यही वरना कहना चाहते हैं कि डेली ठंड पड़ रही है शाम सुबह की, और गरीब बंदा क्या करेगा, दिहाड़ी मजदूरी इस समय ठंडियों में काम वाम लग नहीं रहा है, बच्चे पालने पड़ते हैं, तो यही आग साग ताप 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 के काम करते हैं बंदे।
जी। हाँ।
यही सब है, यही सब मेरा कहना है कि अपना अपना बचाव रखो ठंडियों में, आग साग जैसे कुछ है अपना बच्चों की सेफ्टी रखो, अपनी सेफ्टी रखो, सबकी सेफ्टी रखो।
जी।
बस यही मेरा कहना है कि ठंड से बचो, आगे चल के फिर न बढ़ती जा रही है बस।
दिन पर दिन ठंड बढ़ती जा रही है।
सर अजय नाम है क्या।
क्या काम करते हो?
मेहंदी का काम करते हैं जी।
जी, जैसे सर्दी ज़्यादा आ रही है तो काम में फ़र्क पड़ता है?
हाँ जी, सर्दी आने पर काम को फ़र्क हो जाता है जी।
जी, और
और बाकी ऐसे काम चलता रहता है, आग जला के ठंड काटते रहते हैं।
हम्म,
ऐसे काम हो रहा है, माड़ा हो गया काम तो अब तो ये बेकार हो गया एकदम। ऐसे
जैसे जैसे सर्दी बढ़ती जाएगी काम में फ़र्क पड़ेगा?
काम तो बहुत फ़र्क हो गया है, ऐसे भी काम होता नहीं, किसी दिन काम होता है, किसी दिन बोहनी दस दस दिन नहीं हो जाती है, ऐसे काम होता रहता है।
तो फिर जब ठंड होती है फिर आग सेकते हो?
काम। हाँ, ठंड हो जाता है तो आग जला लेते हैं, थोड़ा बहुत अपना हाथ पैर सेकना होता है, इसी में सारा खुद गुजारा भी करना होता है, ऐसे काम चलता रहता है भाई।
काम में दिक्कत आती है?
काम में बहुत दिक्कत है, जैसे ठंड बढ़ गई वैसे काम मद्दा हो गया एकदम, काम बहुत बुरा है।
हम्म, घर परिवार भी चलाना है।
हाँ, घर परिवार भी, बच्चे भी देखना है, घर को देखना है, खर्चा देना होता है, हर चीज़ करना होता है अपना।
ठीक।
हाँ जी।
ਕੇਸ਼ਵ ਕੁਮਾਰ ਸ਼ਰਮਾ ਜੀ।
ਜੀ ਸਰ, ਕਿਹੜੀ ਜਗ੍ਹਾ ਇਹ?
ਆ ਘੁਮਾਰ ਮੰਡੀ ਜੀ, ludhiana.
ਜੀ ਸਰ, ਜਿਵੇਂ ਹੁਣ ਠੰਡ ਵੱਧ ਰਹੀ ਹੈ, ਕੀ ਕਹਿਣਾ ਚਾਹੁੰਦੇ ਹੋ, ਠੰਡ ਕਿੰਨੀ ਕੁ ਹੈ?
ਠੰਡ ਤੋਂ ਹਮੇਸ਼ਾ ਬਚਾਅ ਰੱਖੋ ਜੀ ਆਪਣਾ, ਜ਼ਿਆਦਾ ਤੋਂ ਜ਼ਿਆਦਾ ਰੱਖ ਸਕਦੇ ਹੋ ਤਾਂ।
ਜੀ।
ਠੰਡ ਦਿਨ ਤੋਂ ਦਿਨ ਵੱਧਦੀ ਜਾ ਰਹੀ ਆ ਹੁਣ, ਤਾਂ ਆਪਣਾ ਸਰੀਰ ਦਾ ਬਚਾਅ ਰੱਖੋ।
ਹਾਂ। ਜੀ।
ਠੰਡ ਲੱਗਦੀ ਜਲਦੀ ਹੈ, ਮਿਟਦੀ ਲੇਟ ਹੈ।
ਜੀ।
ਠੀਕ ਹੈ ਜੀ, ਦਵਾਈਆਂ ਡਾਕਟਰਾਂ ਤੋਂ ਬਚੋ, ਠੰਡ ਤੋਂ ਬਚੋ ਹਮੇਸ਼ਾ।
ਜੀ।
ਆਪਣੇ ਟੋਪੀ ਟੋਪੀ ਆਪਣੇ ਦਸਤਾਨੇ ਪਾ ਕੇ ਰੱਖੋ, ਠੰਡ ਤੋਂ ਹਮੇਸ਼ਾ ਬਚੋ।
ਜੀ।
ਸਵੈਟਰ ਦਸਤਾਨੇ ਨਾਲ ਅੱਗ ਅੱਗ ਜ਼ਰੂਰ ਸੇਕੋ, ਜਿੰਨੀ ਗਰਮੈਸ਼ ਲੈ ਸਕਦੇ ਹੋ ਸਰੀਰ 'ਚ ਓਨੀ ਜ਼ਰੂਰ ਲਓ।
ਜੀ। ਜੀ, ਜਿਵੇਂ ਹੁਣ ਤੁਸੀਂ ਨਾਲ ਚਾਹ ਦਾ ਗਲਾਸ ਫੜਿਆ ਹੋਇਆ।
ਨਾਲੇ ਬਸ ਚਾਹ ਹੀ ਚਾਹ ਪੀਓ ਤਾਂ ਠੰਡ ਦੂਰ ਕਰੋ ਬਸ।
ਜੀ।
ਚਾਹ ਦਾ ਸਹਾਰਾ ਹੀ ਹੈ, ਚਾਹ ਪੀ ਕੇ ਠੰਡ ਦੂਰ ਹੁੰਦੀ ਹੈ।
ਜੀ, ਜਿਵੇਂ ਮਿਡਲ ਬੰਦੇ ਆ ਜਿਹੜੇ ਕੰਮ ਕਰਦੇ, ਜਿਵੇਂ ਹੁਣ ਤੁਸੀਂ ਵੀ ਕੰਮ ਕਰਦੇ, ਇੱਥੇ ਡਿਊਟੀ ਕਰ ਰਹੇ ਹੋ, ਤੇ ਜਿਵੇਂ ਸਵੇਰ ਸ਼ਾਮ ਦੀ ਠੰਡ ਹੁੰਦੀ ਆ, ਉਸ ਤੋਂ ਬਚਣ ਲਈ ਫਿਰ ਹੁਣ ਅਸ- ਅੱਗ
ਹਾਂਜੀ ਹਾਂਜੀ। ਉਹ ਤੋਂ ਬਚਣ ਲਈ ਤਾਂ ਜੀ ਅੱਗ ਜਾਂ ਸ- ਚਾਹ ਪੀ ਸਕਦੇ ਹਾਂ, ਚਾਹ ਹੀ। ਅੱਗ ਤਾਂ ਘਰੇ ਜਾ ਕੇ ਹੀ ਸੇਕ ਸਕਦੇ ਹਾਂ, ਕੰਮਾਂ ਕਾਰਾਂ 'ਚ ਅੱਗ ਘੱਟ ਹੀ ਸਿੱਕਦੀ ਹੈ।
ਜੀ।
ਮੇਰਾ ਨਾਮ ਹੈਗਾ ਜੀ ਸੀਤਾਰਾਮ, ਮੈਂ ਸਾਈਕਲਾਂ ਦਾ ਕੰਮ ਕਰਦਾ ਜੀ।
ਜਿਵੇਂ ਹੁਣ ਆਹ ਠੰਡ ਵੱਧਦੀ ਪਈ, ਜਿਵੇਂ ਹੁਣ ਤੁਸੀਂ ਹੱਥ ਸੇਕ ਰਹੇ ਸੀਗੇ, ਤੇ ਕੀ ਕਹਿਣਾ ਚਾਹੁੰਦੇ ਠੰਡ ਵਧਣ ਦੇ?
ਠੰਡ ਬਾਰੇ ਦਿਨੋਂ ਦਿਨ ਪ੍ਰਤੀ ਦਿਨ ਵਧੀ ਜਾ ਰਹੀ ਹੈ। ਕੰਮ ਕਾਰ ਹੈ ਨਹੀਂ ਹੈ, ਦੁਕਾਨ ਤਾਂ ਖੋਲ੍ਹਣੀ ਹੈ, ਬੱਚੇ ਵੀ ਪਾਲਣੇ ਆ। ਨਹੀਂ ਦੁਕਾਨ ਖੋਲ੍ਹਾਂਗੇ, ਅਸੀਂ ਕਿੱਥੋਂ ਰੋਟੀ ਪਾਣੀ ਖਾਵਾਂਗੇ ਜੀ?
ਜੀ, ਜੇ ਹੱਥ
ਅਗਰ ਹੱਥ ਨਾ ਸੇਕੀਏ, ਬਿਮਾਰ ਪਵਾਂਗੇ। ਅਸੀਂ ਕਰਕੇ ਅੱਗ ਸਾਕਾ ਤੇ ਸੇਕਦੇ ਰਹਿੰਦੇ ਹਾਂ, ਬੈਠੇ ਟਾਈਮ ਵੀ ਪਾਸ ਕਰੀਏ। ਹੁਣ ਜੀ ਦੇਖੋ ਜੀ, ਬੱਚੇ ਪਾਲਣੇ ਆ ਤੇ ਠੰਡ 'ਚੋਂ ਕੁਛ ਨਾ ਕੁਛ ਤਾਂ ਕਰਨਾ ਪੈਣਾ। ਕੰਮ ਕਾਰ ਅੱਗੇ ਹੈ ਨਹੀਂ, ਦਿਨੋਂ ਦਿਨ ਪ੍ਰਤੀ ਦਿਨ ਵਧੀ ਜਾ ਰਹੀ ਠੰਡ।
ਜੀ।
ਕੀ ਕਰੀਏ?
ਤੇ ਲੋਕਾਂ ਨੂੰ ਕੀ ਕਹਿਣਾ ਚਾਹੋਗੇ ਠੰਡ ਤੋਂ ਜਿਵੇਂ?
ਲੋਕਾਂ ਨੂੰ ਇਹੀ ਕਹਿਣਾ ਚਾਹੁੰਦਾ ਜੀ, ਠੰਡ ਤੋਂ ਬਚੋ, ਆਪਣਾ ਬਚਾਅ ਰੱਖੋ, ਧਿਆਨ ਰੱਖੋ।
ਹਾਂ
ਅਗਰ ਠੰਡ ਤੋਂ ਨਹੀਂ ਬਚੋ, ਡਾਕਟਰਾਂ ਕੋਲ ਜਾਓਗੇ। ਅੱਜ ਕੱਲ੍ਹ ਪੈਸਾ ਧੇਲਾ ਕਿਸੇ ਗਰੀਬ ਬੰਦੇ ਕੋਲ ਹੈ ਨਹੀਂ ਹੈ ਜੀ। ਬਹੁਤ ਪ੍ਰੋਬਲਮ ਚੱਲਦੀ ਪਈ ਹੈਗੀ ਆ। ਇਸ ਕਰਕੇ ਆਪਣਾ ਧਿਆਨ ਰੱਖੋ ਤੇ ਬਚੋ। ਹਾਂਜੀ।
ਜੀ, ਕੀ ਨਾਮ ਹੈ ਜੀ?
ਯਸ਼ਪਾਲ ਸਿੰਘ ਜੀ।
ਜੀ, ਕੀ ਕਹਿਣਾ ਚਾਹੁੰਦੇ ਹੋ, ਜਿਵੇਂ ਦਿਨ ਪਰ ਦਿਨ ਠੰਡ ਵੱਧਦੀ ਜਾ ਰਹੀ ਆ, ਜਿਵੇਂ ਹੁਣ ਤੁਸੀਂ ਹੱਥ ਸੇਕ ਰਹੇ ਹੋ, ਕੀ ਕੀ ਉਪਾਅ ਕਰਨੇ ਚਾਹੀਦੇ ਇਹਦੇ ਲਈ?
ਦੇਖੋ ਜੀ, ਮਾੜੀ ਮੋਟੀ ਲੱਕੜੀ ਹੈਗੀ ਇੱਧਰ ਉੱਧਰ ਸੇ ਪਲਾਟਾਂ ਤੇ ਅਸੀਂ ਚੁੱਕ ਚੁੱਕ ਚੱਕ ਕੇ ਲਿਆਂਦੇ ਹੈਗੇ ਆ ਤੇ ਸ਼ਾਮ ਨੂੰ ਅੱਗ ਬਾਲ ਕੇ ਮਾੜਾ ਮੋਟਾ ਸੇਕ ਲੈਂਦੇ ਆ।
ਜੀ।
ਤੇ ਮੇਰੀ ਇੱਕ ਛੋਟੀ ਜੀ ਪਤੰਗਾ ਪਤੰਗਾ ਮੈਂ ਵੇਚਦਾ ਹੈਗਾ ਤੇ ਵਿਕ ਜਾਂਦੇ ਆ ਇਹ ਥੋੜੀ ਬਹੁਤ।
ਜੀ।
ਟਾਈਮ ਪਾਸ ਕਰ ਰਹੇ ਹਾਂ, ਬੱਚੇ ਤਾਂ ਪਾਲਣੇ ਹੀ ਹੈ ਜੀ, ਤੇ ਆਗ ਸੇਕ ਕੇ ਆਪਣਾ ਟਾਈਮ ਪਾਸ ਕਰੀ ਜਾਂਦੇ ਆ ਜੀ।